ਇਹ ਨਾ ਜਿਹੜਾ ਕਾਲ ਆ, ਇਹ ਡੇਢ ਤੋਂ ਦੋ ਮਹੀਨੇ ਦੀ ਪਹਿਲਾਂ ਦੀ ਦਿੱਤੀ ਵੀ ਆ, ਲੋਕਾਂ ਨੂੰ ਪਤਾ ਤਾਂ। ਪਰ ਜਿਹੜੀ ਇਹ ਐਮਰਜੈਂਸੀ ਸੇਵਾਵਾਂ ਦੀਆਂ, ਜਿਵੇਂ ਵਿਆਹ ਵਾਲੇ ਹੋ ਗਏ, ਐਂਬੂਲੈਂਸ ਹੋ ਗਈ, ਸਟੂਡੈਂਟ ਹੋ ਗਏ ਜਾਂ ਮਰਗ ਤੇ ਜਾਣੇ ਵਾਲੇ ਨੇ, ਉਹਨਾਂ ਨੂੰ ਖੁੱਲੀ ਛੁੱਟੀ ਦੀ ਜਾਣ ਦੀ ਕੋਈ ਐਡਾ ਕੋਈ ਬਹੁਤਾ ਤੰਗ ਨਹੀਂ ਕਰਿਆ ਗਿਆ। ਤਾਂ ਅਸੀਂ ਲੋਕਾਂ ਦਾ ਸਮਰਥਨ ਵੀ ਨਾਲ ਦੇਣਾ ਹੈ। ਲੋਕ ਸਾਡੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹ ਜਿਹੜਾ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ 'ਚ ਡੱਲੇਵਾਲ ਸਾਹਿਬ ਕੰਮ ਕਰਦੇ ਨੇ, ਉਹ ਉਹਨਾਂ ਦਾ ਪ੍ਰੋਗਰਾਮ ਆ। ਇਹ ਸੰਯੁਕਤ ਕਿਸਾਨ ਮੋਰਚੇ ਦਾ ਭਾਰਤ ਦੇ ਵਿੱਚ ਸਾਢੇ ਚਾਰ ਸੌ ਕਿਸਾਨ ਜਥੇਬੰਦੀ ਕੰਮ ਕਰਦੀ ਆ, ਇਹ ਉਹਨਾਂ ਦਾ ਭਾਰਤ ਬੰਦ ਦਾ ਜਿਹੜਾ ਪ੍ਰੋਗਰਾਮ ਆ। ਦੇਖੋ, ਇੱਕ ਚੀਜ਼ ਆ, ਫੁੱਟ ਨਾ ਕਹੀਏ, ਆਪਾਂ ਕਹਿ ਲਈਏ ਵੀ ਵਖਰੇਵੇਂ ਨੇ, ਵਖਰੇਵੇਂ ਭਾਈਆਂ 'ਚ ਵੀ ਹੁੰਦੇ ਹੁੰਦੇ ਨੇ, ਵਖਰੇਵੇਂ ਨੇ। ਪਰ ਇੱਕ ਚੀਜ਼ ਤਾਂ ਦੇਖੋ ਤੁਸੀਂ ਵੀ ਜਿਹੜੀ ਵੀ ਕਿਸਾਨ ਜਥੇਬੰਦੀ ਐਸਕੇਐਮ ਕਰ ਰਿਹਾ, ਚਾਹੇ ਨਾਨ ਪੋਲੀਟੀਕਲ ਐਸਕੇਐਮ ਕਰ ਰਿਹਾ, ਉਹ ਜਿਹੜੀ ਲੜਾਈ ਆ ਉਹ ਕੇਂਦਰ ਦੇ ਖਿਲਾਫ ਤਾਂ ਹੈ ਨਾ, ਦੁਸ਼ਮਣ ਤਾਂ ਇੱਕ ਆ ਨਾ, ਲੜਨ ਦਾ ਤਰੀਕਾ ਵੱਖਰਾ ਵੱਖਰਾ ਹੋ ਸਕਦਾ। ਵਖਰੇਵੇਂ ਨੇ, ਫੁੱਟ ਨਹੀਂ ਹੈ। ਬਹੁਤ ਸਮਾਂ ਛੇਤੀ ਆਊਗਾ ਵੀ ਉਹ ਵਖਰੇਵਿਆਂ ਨੂੰ ਵੀ ਦੂਰ ਕਰਕੇ ਅਸੀਂ ਇਕੱਠੇ ਹੋ ਕੇ ਲੜਾਂਗੇ।
ਗੁੱਸੇ ਤਾਂ ਨੇ ਵੀ ਵੋਟਾਂ ਵਿੱਚ ਖੜ ਗਏ ਸੀ, ਤਾਂ ਕਰਕੇ ਗੁੱਸੇ
ਬਸ ਗੁੱਸਾ ਉਹਦਾ ਇਹੀ ਹੈ ਵੀ ਵੋਟਾਂ 'ਚ ਖੜ ਗਏ, ਹੋਰ ਤਾਂ ਕੋਈ ਗੱਲ ਨਹੀਂ ਹੈ। ਹੋਰ ਅਸੀਂ ਕੀ ਮੰਨਣਾ ਤਾਂ ਇਹ ਗੁੱਸੇ ਅਮ ਵੋਟਾਂ ਕੇ ਨਹੀਂ ਖੜ ਗਏ, ਇਹ ਵੀ ਗਲਤੀ ਕਰਕੇ ਉਹਨੂੰ ਤੁਹਾਡਾ ਇਹ ਸਮਝਿਆ ਕਿ ਗਲਤੀ ਮੰਨ ਕੇ ਅਗਲਾ ਆ ਗਿਆ ਤਾਂ ਸਾਨੂੰ ਨਾਲ ਇਕੱਠੇ ਹੋ ਕੇ ਚੱਲ ਪੈਣਾ ਚਾਹੀਦਾ ਹੈ। ਤੇ ਪਰ ਤਾਂ ਵੀ ਜੋ ਅੱਡ ਪਾ ਗਿਆ, ਅਸੀਂ ਅੱਡ ਪਾ ਕੇ ਲੜਾਈ ਤਾਂ ਅਸੀਂ ਉਹੀ ਆ ਨਾ, ਸਾਡਾ ਮੋਰਚਾ ਉਹੀ ਹੈ, ਲੜਾਈ ਉਸੇ ਦੁਸ਼ਮਣ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਤੇ ਤੇਰਾਂ ਤਰੀਕ ਦਾ ਜਿਹੜਾ ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਕਿਸਾਨਾਂ ਨੇ ਕੂਚ ਕਰਨ ਦਾ ਐਲਾਨ ਕੀਤਾ ਸੀ ਦਿੱਲੀ ਜਾਣ ਦਾ ਤੇ ਸ਼ੰਭੂ ਤੇ ਰੋਕਿਆ ਜਾਂਦਾ, ਤੇ ਅੱਜ ਚੌਥਾ ਦਿਨ ਹੋ ਗਿਆ ਏ ਤੇ ਅੱਜ ਸੋਲਾਂ ਤਰੀਕ ਹੈ ਤੇ ਸੋਲਾਂ ਫਰਵਰੀ ਅੱਜ, ਤੇ ਕਿਸਾਨਾਂ ਨੇ ਜਿਹੜਾ ਜਥੇਬੰਦੀਆਂ ਨੇ ਐਲਾਨ ਕੀਤਾ ਭਾਰਤ ਬੰਦ ਕਰਨ ਦਾ, ਤੇ ਉਰੇ ਜਾਮ ਲੱਗਿਆ ਗਿਆ, ਜਾਮ ਲਗਾਇਆ ਗਿਆ ਜਥੇਬੰਦੀਆਂ ਵੱਲੋਂ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰ ਸਿੰਘ ਚਨਾਥਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਆਗੂ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ, ਜਿਨ੍ਹਾਂ ਨੇ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰਾਂ ਦੀ ਜਥੇਬੰਦੀਆਂ, ਭਾਰਤ ਦੀ ਦੋ ਮਹੀਨੇ ਦੀ ਪਹਿਲਾਂ ਦੀ ਕਾਲ ਦਿੱਤੀ ਵੀ ਆ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ, ਉਹਨੂੰ ਅਸੀਂ ਅੱਜ ਲਾਗੂ ਕਰਨੀ ਇੱਥੇ ਤਖਾਣ ਮਾਜਰੇ ਪਹੁੰਚੇ ਹਾਂ। ਜਿਹਦੇ ਵਿੱਚ ਜਿਵੇਂ ਜਿਹੜਾ ਟਰੱਕ ਡਰਾਈਵਰਾਂ ਤੇ ਬਣਾਇਆ ਜਾਂ ਸਾਰੇ ਡਰਾਈਵਰਾਂ ਤੇ ਕਹਿ ਲਈਏ ਕਾਨੂੰਨ ਬਣਾਇਆ ਗਿਆ, ਜਾਂ ਮਜ਼ਦੂਰਾਂ ਤੇ ਜਿਹੜੀ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕੰਮ ਕਰ ਦਿੱਤੀ ਗਈ ਆ, ਉਹ ਉਹਨਾਂ ਦਾ ਅਸੀਂ ਜਿਹੜਾ ਵਿਰੋਧ ਕਰਦੇ ਹਾਂ।
ਤੇ ਕਿਵੇਂ ਦੇਖਦੇ ਹੋ ਜਿਹੜਾ ਭਾਰਤ ਬੰਦ ਤੁਸੀਂ ਕੀਤਾ ਹੋਇਆ ਹੈ ਵੀ ਲੋਕਾਂ ਨੂੰ ਕਿੰਨਾ ਕੁ ਪਰੇਸ਼ਾਨੀ ਦਾ ਸਾਹਮਣਾ ਸਾਹਮਣਾ ਕਰਨਾ ਪੈ ਰਿਹਾ? ਪੂਰਾ ਹਾਈਵੇ ਜਾਮ ਕਰਤਾ, ਕਿੰਨੀ ਕੁ ਫਿਰ ਜਾਮ ਵੀ ਕਾਫੀ ਲੱਗਿਆ ਹੋਣਾ ਇੱਧਰ।
ਦੇਖੋ, ਇਹ ਨਾ ਜਿਹੜਾ ਕਾਲ ਆ, ਇਹ ਡੇਢ ਤੋਂ ਦੋ ਮਹੀਨੇ ਦੀ ਪਹਿਲਾਂ ਦੀ ਦਿੱਤੀ ਵੀ ਆ, ਲੋਕਾਂ ਨੂੰ ਪਤਾ ਤਾਂ। ਪਰ ਜਿਹੜੀ ਇਹ ਐਮਰਜੈਂਸੀ ਸੇਵਾਵਾਂ ਦੀਆਂ, ਜਿਵੇਂ ਵਿਆਹ ਵਾਲੇ ਹੋ ਗਏ, ਐਂਬੂਲੈਂਸ ਹੋ ਗਈ, ਸਟੂਡੈਂਟ ਹੋ ਗਏ ਜਾਂ ਮਰਗ ਤੇ ਜਾਣੇ ਵਾਲੇ ਨੇ, ਉਹਨਾਂ ਨੂੰ ਖੁੱਲੀ ਛੁੱਟੀ ਦੀ ਜਾਣ ਦੀ ਕੋਈ ਐਡਾ ਕੋਈ ਬਹੁਤਾ ਤੰਗ ਨਹੀਂ ਕਰਿਆ ਗਿਆ। ਕਿਉਂਕਿ ਅਸੀਂ ਲੋਕਾਂ ਦਾ ਸਮਰਥਨ ਵੀ ਨਾਲ ਦੇਣਾ ਹੈ, ਅਸੀਂ ਲੋਕ ਸਾਡੇ ਨਾਲ ਨੇ, ਕਿਉਂਕਿ ਜਿਹੜੀ ਕਾਰਪੋਰੇਟ ਦੀਆਂ ਕੇਂਦਰ ਦੀ ਸਰਕਾਰ ਨੀਤੀਆਂ ਲਾਗੂ ਕਰਕੇ ਹਰ ਇੱਕ ਵਰਗ ਨੂੰ ਉਜਾੜਨਾ ਚਾਹੁੰਦੀ ਆ। ਅੱਜ ਹਰੇਕ ਜਿਹੜਾ ਵਰਗ ਆ ਜਾਂ ਲੋਕ ਨੇ ਜਾਂ punjab ਦੇ ਲੋਕ ਨੇ, ਉਹ ਗੱਲ ਨੂੰ ਸਮਝ ਚੁੱਕੇ ਨੇ ਵੀ ਇਹ ਕਿਉਂ ਸੜਕਾਂ ਤੇ ਬੈਠਦੇ ਨੇ।
ਫਿਰ ਇਹ ਤੁਸੀਂ ਕਿਉਂ ਕਾਲ ਦਿੱਤੀ ਹੈ ਭਾਰਤ ਬੰਦ ਕਰਨ ਦੀ, ਜਦੋਂ ਮੀਟਿੰਗਾਂ ਹੋ ਰਹੀਆਂ ਨੇ ਸਰਕਾਰ ਨਾਲ, ਕਿਸਾਨ ਜਿਹੜੇ ਕਿਸਾਨ ਮੰਤਰੀ ਨੇ ਉਹਨਾਂ ਦੀਆਂ ਆਗੂਆਂ ਨਾਲ ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗਾਂ ਬੇਸਿੱਟਾ ਨਿਕਲ ਰਹੀਆਂ ਨੇ, ਫਿਰ ਅੱਗੇ ਮੀਟਿੰਗ ਪਾ ਦਿੱਤੀ ਜਾਂਦੀ ਹੈ, ਫਿਰ ਕੋਈ ਸਹਿਮਤ ਨਹੀਂ ਹੁੰਦੀ, ਫਿਰ ਭਾਰਤ ਬੰਦ ਫਿਰ ਕਿਉਂ ਦਿੱਤਾ ਜਦੋਂ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ?
ਜਿਹੜਾ ਤੁਸੀਂ ਮੰਤਰੀਆਂ ਨਾਲ ਮੀਟਿੰਗ ਹੋ ਰਹੀ ਹੈ ਨਾ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹ ਜਿਹੜਾ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚਾ ਜਿਹ 'ਚ ਡੱਲੇਵਾਲ ਸਾਹਿਬ ਕੰਮ ਕਰਦੇ ਨੇ, ਉਹ ਉਹਨਾਂ ਦਾ ਪ੍ਰੋਗਰਾਮ ਆ। ਇਹ ਸੰਯੁਕਤ ਕਿਸਾਨ ਮੋਰਚੇ ਦਾ ਭਾਰਤ ਦੇ ਵਿੱਚ ਸਾਢੇ ਚਾਰ ਸੌ ਕਿਸਾਨ ਜਥੇਬੰਦੀ ਕੰਮ ਕਰਦੀ ਆ, ਇਹ ਉਹਨਾਂ ਦਾ ਭਾਰਤ ਬੰਦ ਦਾ ਜਿਹੜਾ ਪ੍ਰੋਗਰਾਮ ਆ, ਇਹ ਦਿੱਲੀ ਤੋਂ ਮੀਟਿੰਗ ਦੇ ਵਿੱਚ ਦਿੱਤਾ ਹੋਇਆ।
ਇਹ ਉਹਨਾਂ ਨਾਲ ਕੋਈ ਰਿਲੇਟ ਨਹੀਂ ਕਰਦਾ, ਉਹਨਾਂ ਨਾਲ ਹੀ ਵੈਸੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਇੱਕ ਤਰ੍ਹਾਂ ਜਿਹੜਾ ਦਿੱਲੀ ਨੂੰ ਕੂਚ ਕੀਤਾ ਸੀ, ਸ਼ੰਭੂ ਤੋਂ ਰੋਕਿਆ ਗਿਆ, ਉਹਦੇ ਹੱਕ ਦੇ ਵਿੱਚ ਇਹ ਬੰਦ ਕੀਤਾ ਗਿਆ ਹੈ।
ਨਹੀਂ, ਇਹ ਜਿਹੜਾ ਉਹਦੇ ਹੱਕ ਦੇ ਵਿੱਚ ਬੰਦ ਨਹੀਂ, ਪਰ ਅਸੀਂ ਉਹਨਾਂ ਦੇ ਨਾਲ ਆ, ਸਮਰਥਨ ਚ ਆ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਹਿਲੇ ਦਿਨ ਤੋਂ ਦੋਨਾਂ ਬਾਰਡਰਾਂ ਤੇ ਦੋ ਦੋ ਲੰਗਰ ਚੱਲ ਰਹੇ ਨੇ, ਅਸੀਂ ਦੋ ਦੋ ਸੌ ਬੰਦਾ ਸਾਡਾ ਦੋਨੇ ਬਾਰਡਰਾਂ ਤੇ ਖੜਾ, ਪਰ ਅਸੀਂ ਸੰਯੁਕਤ ਕਿਸਾਨ ਮੋਰਚੇ ਵਿੱਚ ਕੰਮ ਕਰਦੇ ਆ। ਉਹ ਜਿਹੜਾ ਨਾਨ ਪੋਲੀਟੀਕਲ ਐਸਕੇਐਮ ਆ, ਉਹਦਾ ਦਿੱਤਾ ਵਾ ਪ੍ਰੋਗਰਾਮ ਆ, ਉਹ ਅਸੀਂ ਉਹਨਾਂ ਦੇ ਨਾਲ ਆ। ਦੇਖੋ, ਜਿਹੜੀਆਂ ਮੰਗਾਂ ਨੇ, ਐਮਐਸਪੀ ਦੀ ਮੰਗ ਕਰਦੇ ਆ ਜਾਂ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਕਰਦੇ ਆ, ਮੰਤਰੀ ਮੰਡਲ ਚੋਂ ਬਰਖਾਸਤ ਕਰਨ ਦੀ ਗੱਲ ਕਰਦੇ ਆ, ਸਮੂਹ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ੇ ਮਾਫੀ ਦੀ ਆ, ਉਹ ਮੰਗਾਂ ਬਰਾਬਰ ਨੇ, ਸੇਮ ਨੇ। ਪਰ ਉਹਨਾਂ ਦਾ ਉਹ ਜਿਹੜਾ ਫੈਸਲਾ, ਉਹ ਜਿਵੇਂ ਪੰਧੇਰ ਸਾਹਿਬ ਹੋ ਗਏ, ਡੱਲੇਵਾਲ ਸਾਹਿਬ ਹੋ ਗਏ, ਲੌਂਗੋਵਾਲ ਸਾਹਿਬ ਨੇ ਜਾਂ ਸਰਜੀਤ ਫੂਲ ਜੀ ਨੇ, ਉਹਨਾਂ ਦਾ ਸੱਦਾ ਇਹੋ, ਪਰ ਸਮਰਥਨ ਹੈ ਸਾਡਾ ਉਹਨਾਂ ਨੂੰ।
ਸਮਰਥਨ ਹੈ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਨੇ ਕਾਲ ਦਿੱਤੀ ਹੋਣੀ ਇਹ ਭਾਰਤ ਬੰਦ ਦੀ।
ਨਹੀਂ ਨਹੀਂ, ਇਹ ਵੱਖਰੀ ਕਾਲ ਆ, ਇਹ ਤਾਂ ਦੋ ਮਹੀਨੇ ਦੇ ਕਰੀਬ ਪਹਿਲਾਂ ਕਾਲ ਦਿੱਤੀ ਵੀ ਆ। ਇਹ ਉਹਨਾਂ ਨਾਲ ਕੋਈ ਇਸ ਕਾਲ ਦਾ ਜਿਹੜਾ ਤਾਲੁਕਾਤ ਨਹੀਂ ਹੈ। ਜਿਹੜੀ ਉਹਨਾਂ ਦੇ ਹੱਕ 'ਚ ਕਾਲ ਤੀ, ਉਹ ਕੱਲ ਅਸੀਂ ਚਾਰ ਘੰਟੇ ਟੋਲ ਪਲਾਜ਼ੇ ਬੰਦ ਕਰਕੇ punjab ਦੇ ਵਿੱਚ ਉਹਨਾਂ ਦੇ ਹੱਕ ਵਿੱਚ ਅਸੀਂ ਖੜੇ ਆ ਵੀ ਜਿਹੜਾ ਉਸ ਵੇਲੇ ਬਾਰਡਰ ਤੇ ਸਾਡੇ ਦੋ ਢਾਈ ਸੌ ਜਿਹੜੇ ਕਿਸਾਨ ਨੌਜਵਾਨ ਨੇ, ਉਹਨਾਂ ਦਾ ਤਸ਼ੱਦਦ ਕਰ ਰਹੇ ਨੇ, ਸਿੱਧੀਆਂ ਗੋਲੀਆਂ ਚਲਾ ਰਹੇ ਨੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਅਸੀਂ ਸਰਕਾਰ ਨੂੰ ਵੀ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜੇ ਤੁਸੀਂ ਇਸ ਤਾਨਾਸ਼ਾਹੀ ਰਵੱਈਏ ਤੋਂ ਵਾਪਸ ਨਹੀਂ ਮੁੜਦੇ ਤਾਂ ਅਸੀਂ ਜਿਹੜਾ ਵੱਡਾ ਕੋਈ ਪ੍ਰੋਗਰਾਮ ਅਠਾਰਾਂ ਤਰੀਕ ਨੂੰ ਐਸਕੇਐਮ ਮੀਟਿੰਗ ਕਰ ਰਹੇ, ਅਸੀਂ ਵੱਡਾ ਪ੍ਰੋਗਰਾਮ ਦੇਵਾਂਗੇ, ਕਿਉਂਕਿ ਲੋਕਤੰਤਰ ਦਾ ਘਾਣ ਕਰਿਆ ਜਾ ਰਿਹਾ ਬੀਜੇਪੀ ਸਰਕਾਰ ਵੱਲੋਂ। ਇਹ ਤੋਂ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਪ੍ਰੋਗਰਾਮ ਵੱਡਾ ਦੇਵਾਂਗੇ ਫਿਰ ਉਹਨਾਂ ਦੇ ਖਿਲਾਫ।
ਤੁਸੀਂ ਨਹੀਂ ਫਿਰ ਸ਼ੰਭੂ ਬਾਰਡਰ ਤੇ ਜਾਂਦੇ, ਉੱਥੇ ਉਹਨਾਂ ਨਾਲ ਸਾਥ ਦਓਗੇ ਜਾ ਕੇ ਹੁਣ ਇਸ ਤੋਂ ਬਾਅਦ?
ਅਸੀਂ ਪਹਿਲੇ ਦਿਨ ਤੋਂ ਹੀ ਸਾਡੇ ਜ਼ਿਲ੍ਹਾ ਤੇ punjab ਦੇ ਵਿੱਤ ਸਕੱਤਰ ਨੇ, ਪਹਿਲੇ ਦਿਨ ਤੋਂ ਹੀ ਅਸੀਂ ਉੱਥੇ ਤਿੰਨ ਦਿਨ, ਅੱਜ ਸਾਡੀ ਕਾਲ ਤੀ, ਅਸੀਂ ਕਾਲ 'ਚ ਆ, ਇਹ ਬਾਰਡਰ ਤੇ ਡਟੇ ਹੋਏ ਨੇ, ਮੂਹਰੇ ਗੋਲਿਆਂ ਦੇ ਬਰਾਬਰ ਖੜੇ ਨੇ। ਸਗੋਂ ਇਹ ਇਹਨਾਂ ਦੇ ਸੱਟ ਪੈਰ ਤੇ ਵੀ ਗਿਰ ਕੇ ਵੀ ਇਹਨਾਂ ਦੇ ਸੱਟ ਲੱਗੀ ਆ। ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਆ, ਕਿਉਂਕਿ ਉਹ ਲੜਾਈ ਆ ਜਿਹੜੀ ਉਹ ਕਿਸਾਨਾਂ ਦੀ ਲੜਾਈ ਆ। ਬੇਸ਼ੱਕ ਸਾਡੇ ਉਹਨਾਂ ਨਾਲ ਜਿਹੜੇ ਬਖਰੇਵੇਂ ਨੇ ਹੁਣ, ਕੋਈ ਗੱਲ ਨਹੀਂ, ਬਖਰੇਵੇਂ ਭਾਈ ਨਾਲ ਵੀ ਹੁੰਦੇ ਨੇ, ਪਰ ਜਦ ਦੁਸ਼ਮਣ ਚੜ੍ਹ ਕੇ ਆਉਂਦਾ ਫਿਰ ਭਾਈਆਂ ਦਾ ਇਕੱਠਾ ਹੋਣ ਦਾ ਫਰਜ਼ ਬਣਦਾ। ਅਸੀਂ ਉਹਨਾਂ ਦੇ ਨਾਲ ਖੜੇ ਆ, ਡਟ ਕੇ ਖੜਾਂਗੇ।
ਜਦੋਂ ਕਹਿੰਦੇ ਵੀ ਆਪਣੇ ਮੰਗਾਂ ਮਨਾਉਣੀਆਂ ਹੋਣ ਤਾਂ ਆਪਾਂ ਨੂੰ ਇਕਜੁੱਟ ਹੋਣਾ ਪੈਂਦਾ ਕਿਸਾਨ ਜਥੇਬੰਦੀਆਂ ਨੂੰ, ਤੇ ਇੱਕ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਈ ਹੋਈ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇੱਕ ਚੀਜ਼ ਆ, ਫੁੱਟ ਨਾ ਕਹੀਏ, ਆਪਾਂ ਕਹਿ ਲਈਏ ਵੀ ਬਖਰੇਵੇਂ ਨੇ, ਬਖਰੇਵੇਂ ਭਾਈਆਂ 'ਚ ਵੀ ਹੁੰਦੇ ਹੁੰਦੇ ਨੇ, ਬਖਰੇਵੇਂ ਨੇ। ਪਰ ਇੱਕ ਚੀਜ਼ ਤਾਂ ਦੇਖੋ ਤੁਸੀਂ ਵੀ ਜਿਹੜੀ ਵੀ ਕਿਸਾਨ ਜਥੇਬੰਦੀ ਐਸਕੇਐਮ ਕਰ ਰਿਹਾ, ਚਾਹੇ ਨਾਨ ਪੋਲੀਟੀਕਲ ਐਸਕੇਐਮ ਕਰ ਰਿਹਾ, ਉਹ ਜਿਹੜੀ ਲੜਾਈ ਆ ਉਹ ਕੇਂਦਰ ਦੇ ਖਿਲਾਫ ਤਾਂ ਹੈ ਨਾ, ਦੁਸ਼ਮਣ ਦਾ ਇੱਕ ਆ ਨਾ, ਲੜਨ ਦਾ ਤਰੀਕਾ ਵੱਖਰੋ ਵੱਖਰਾ ਹੋ ਸਕਦਾ। ਬਖਰੇਵੇਂ ਨੇ, ਫੁੱਟ ਨਹੀਂ ਹੈ। ਬਹੁਤ ਸਮਾਂ ਛੇਤੀ ਆਊਗਾ ਵੀ ਉਹ ਬਖਰੇਵਿਆਂ ਨੂੰ ਵੀ ਦੂਰ ਕਰਕੇ ਅਸੀਂ ਇਕੱਠੇ ਹੋ ਕੇ ਲੜਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਜਿਹੜਾ ਇੱਕ ਭਾਰਤ ਬੰਦ ਦੀ ਤੁਸੀਂ ਕਾਲ ਦਿੱਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਭਾਰਤ ਬੰਦ ਦੇਖੋ, ਦਿੱਲੀ ਮੋਰਚ ਚੱਲਦੇ ਮੋਰਚੇ ਦੇ ਇਨਸਾਨ ਜੋ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸੀਗੀਆਂ, ਉਹ ਮੰਗਾਂ ਲਾਗੂ ਨਹੀਂ ਕੀਤੀਆਂ। ਦੋ ਸਾਲ ਤਕਰੀਬਨ ਤਿੰਨ ਸਾਲ ਹੋ ਚੁੱਕੇ ਨੇ। ਉਸ ਮੰਗਾਂ ਦੇ ਸੰਬੰਧ ਨੂੰ ਲੈ ਕੇ ਇਹ ਕਾਲ ਦਿੱਤੀ ਗਈ ਹੈ ਭਾਰਤ ਬੰਦ ਕਰਨ ਦੀ। ਇਹ ਚਾਰ ਮੰਗਾਂ ਨੇ, ਇਹ ਜੇ ਭਾਰਤ ਸਰਕਾਰ ਲਾਗੂ ਕਰ ਦੇਵੇ ਤਾਂ ਚੰਗੀ ਗੱਲ ਹੈ, ਨਹੀਂ ਇਸ ਤੋਂ ਭਾਰਤ ਬੰਦ ਤੋਂ ਇਲਾਵਾ ਅਸੀਂ ਹੋਰ ਵੱਡਾ ਅੰਦੋਲਨ ਕਰਨ ਜਾਵਾਂਗੇ। ਇਹ ਸਾਡੀ ਸਰਕਾਰ ਨੂੰ ਰਿਕੁਐਸਟ ਹੈ, ਜੋ ਸ਼ੰਭੂ ਮੋਰਚੇ ਦੇ ਉੱਤੇ ਨੌਜਵਾਨਾਂ ਤੇ ਕਿਸਾਨਾਂ ਤੇ ਗੋਲੇ ਵਰ੍ਹਾਏ ਜਾਂਦੇ ਨੇ, ਸਿੱਧੀਆਂ ਪੱਕੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇੱਕ ਨੌਜਵਾਨ ਹੈ ਹਰਪਾਲਪੁਰ ਦਾ, ਤਕਰੀਬਨ ਸਤਾਈ ਅਠਾਈ ਸਾਲ ਦੀ ਉਮਰ ਆ ਉਹਦੀ, ਉਹਦੀ ਇੱਕ ਡੈਮ ਇੱਕ ਅੱਖ ਡੈਮੇਜ ਹੋ ਗਈ। ਬਾਕੀ ਰਾਜਪੁਰੇ ਦੇ ਵਿੱਚ ਹਸਪਤਾਲ ਦੇ ਵਿੱਚ ਕਾਫੀ ਨੌਜਵਾਨ ਨੇ ਜੋ ਫੱਟੜ ਹੋ ਚੁੱਕੇ ਨੇ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ, ਜੇ ਇਹ ਇਹਨਾਂ ਗੱਲਾਂ ਦੇ ਲੂੰਬੜ ਚਾਲਾਂ ਤੋਂ ਬਾਅਦ ਆ ਜਾਵੇ, ਨਹੀਂ ਸਾਨੂੰ ਕੋਈ ਹੋਰ ਵੱਡਾ ਸੰਘਰਸ਼ ਕਰਨਾ ਪਊਗਾ।
ਹੁਣ ਇੱਕ ਜਿਹੜੀ ਮੀਟਿੰਗ ਦਾ ਇਹਨਾਂ ਦਾ ਦਿੱਤਾ ਹੈ ਸੱਦਾ ਨਾ ਵੀ ਐਤਵਾਰ ਦੀ ਮੀਟਿੰਗ ਹੋਣੀ ਆ ਸਰਕਾਰ ਨਾਲ, ਇਹਦੇ ਫਿਰ ਜਿਹੜੀਆਂ ਮੰਗਾਂ ਨੇ, ਫਿਰ ਉਸ ਤੋਂ ਬਾਅਦ ਕੀ ਦੇਖਦੇ ਹੋ ਵੀ ਦਿੱਲੀ ਨੂੰ ਕੂਚ ਕਰੋਗੇ ਜੇ ਨਾ ਸਹਿਮਤੀ ਹੋਈ ਫਿਰ?
ਨਹੀਂ, ਸਾਡੇ ਸੰਯੁਕਤ ਮੋਰਚੇ ਦੀ ਅਠਾਰਾਂ ਤਰੀਕ ਨੂੰ ਮੀਟਿੰਗ ਹੈ ਇੱਕ, ਉਹ ਤੋਂ ਬਾਅਦ ਸੰਯੁਕਤ ਮੋਰਚਾ ਕੋਈ ਕਾਲ ਦਊਗਾ, ਫਿਰ ਉਸ ਹਿਸਾਬ ਨਾਲ ਕੰਮ ਕਰਾਂਗੇ।
ਤੁਸੀਂ ਅੱਡ ਚੱਲ ਰਹੇ ਹੋ, ਮਤਲਬ ਉਹ ਜਿਹੜੀਆਂ ਉਹ ਜਥੇਬੰਦੀਆਂ ਅੱਡ ਚੱਲ ਰਹੀਆਂ ਨੇ?
ਨਹੀਂ, ਹਾਂ ਹਾਂ, ਇਹ ਸੰਯੁਕਤ ਮੋਰਚਾ ਅਲੱਗ ਹੈ, ਉਹ ਗੈਰ ਰਾਜਨੀਤਿਕ ਮੋਰਚਾ ਅਲੱਗ ਹੈ। ਵਖਰੇਵੇਂ ਹੋ ਸਕਦੇ ਨੇ ਵੱਖ-ਵੱਖ, ਜਾਣੀ ਹੱਕ ਲੜਦੇ ਆ ਲੋਕ, ਕਿਸੇ ਨਾ ਕਿਸੇ ਟਾਈਮ ਇੱਕ ਹੋ ਜਾਣਗੇ। ਕਿਉਂ ਸਰਕਾਰ ਨਹੀਂ ਹਟੂਗੀ ਇਹ ਜੇ ਲੋਕਾਂ ਤੇ ਅਤਿਆਚਾਰ ਕਰਨ ਤੇ।
ਤੁਹਾਡਾ ਫਿਰ ਹਲੇ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਪਲਾਨ ਨਹੀਂ ਦਿੱਲੀ ਜਾਣ ਦਾ, ਦਿੱਲੀ ਕੂਚ ਕਰਨ ਦਾ?
ਨਹੀਂ, ਕੋਈ ਨਹੀਂ, ਲੋਕ ਅਸੀਂ ਆਪ ਮੁਹਾਰੇ ਜਾ ਰਹੇ ਹਾਂ ਉੱਥੇ, ਤਿੰਨ ਦਿਨ ਹੋ ਗਏ। ਮੈਂ ਤਕਰੀਬਨ ਤੇਰਾਂ ਤਰੀਕ ਨੂੰ ਜਦੋਂ ਬਾਰਡਰ ਖੋਲ੍ਹਣਾ ਸੀ, ਚਾਰ ਘੰਟੇ ਉੱਥੇ ਰਿਹਾ। ਮੇਰੇ ਇੱਥੇ ਗੋਲਾ ਵੀ ਲੱਗਿਆ, ਗਿਰ ਕੇ ਬਈ ਨਾੜ ਵੀ ਚੜੀ ਹੋਈ ਹੈ, ਸਿੱਧਾ ਹੋਇਆ ਨਹੀਂ ਜਾਂਦਾ ਤਕਰੀਬਨ। ਨਹੀਂ, ਬਹੁਤ ਉੱਥੇ ਨੌਜਵਾਨਾਂ ਦੀ, ਲੋਕਾਂ ਕਿਸਾਨਾਂ ਦੀ ਇੱਕ ਡੈਥ ਵੀ ਹੋ ਗਈ ਅੱਜ ਇੱਕ ਕਿਸਾਨ ਦੀ। ਇਹ
ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਜੇ ਸਾਰੇ ਜਥੇਬੰਦੀਆਂ ਰਲ ਕੇ ਜਿਹੜਾ ਰਲ ਕੇ ਕਿਉਂ ਨਹੀਂ ਟੱਕਰ ਲੈ ਲੈ ਰਹੀਆਂ ਮੋਦੀ ਨਾਲ, ਅਲੱਗ-ਅਲੱਗ ਕਿਉਂ ਚੱਲ ਰਹੀਆਂ ਨੇ? ਜੇ ਰਲ ਕੇ ਲਈਏ ਤਾਂ ਉਹਨਾਂ ਦਾ ਜ਼ਿਆਦਾ ਪ੍ਰਭਾਵ ਨਹੀਂ ਪਊਗਾ, ਅਸਰ ਜ਼ਿਆਦਾ ਨਹੀਂ ਹੋਊਗਾ?
ਹੋਊਗਾ। ਅਸੀਂ ਮੰਨ ਲਓ ਦੋ ਭਰਾ ਅਸੀਂ, ਸਾਡਾ ਬਖਰੇਵਾ, ਅਸੀਂ ਅੱਡ ਰਹਿੰਦੇ ਹਾਂ, ਜਦੋਂ ਕੋਈ ਬੈਰੀ ਸਾਡੇ ਤੇ ਆਊਗਾ ਫਿਰ ਅਸੀਂ ਇੱਕ ਵੀ ਹੋ ਜਾਂਦੇ ਹਾਂ, ਫਿਰ ਸਾਡਾ ਇਹ ਮੁੱਠੀ ਇੱਕ ਹੋ ਜਾਂਦੀ।
ਫਿਰ ਹੁਣ ਕਦੋਂ ਹੁਣ ਕਦੋਂ ਇੱਕ ਹੋਣਾ?
ਤਕਰੀਬਨ ਅਠਾਰਾਂ ਤਰੀਕ ਤੋਂ ਬਾਅਦ ਮੈਨੂੰ ਸੌ ਪਰਸੈਂਟ ਆਸ ਆ ਵੀ ਹੋ ਜਾਵਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਗੱਲ ਇਹ ਆ ਵੀ ਵਖਰੇਵੇਂ ਜ਼ਰੂਰ ਨੇ। ਪਹਿਲਾਂ ਤਾਂ ਇਹ ਤਸਵੀਰ ਦੇਖਣ ਦੀ ਲੋੜ ਆ, ਜਿਵੇਂ ਤੁਸੀਂ ਸਮਝਦੇ ਹੋ ਵੀ ਉਹ ਕੀ ਆ। ਜਿਹੜੀ ਮੰਗਾਂ ਸਾਡੀਆਂ ਸਾਂਝੀਆਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਉਹ ਪ੍ਰੋਗਰਾਮ ਸੀ। ਅਸੀਂ ਤੇ ਸਾਡੀ ਜਥੇਬੰਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਏ, ਉਹਨਾਂ ਦਾ ਪ੍ਰੋਗਰਾਮ ਸੀ, ਸਾਡੀਆਂ ਮੰਗਾਂ ਸਾਂਝੀਆਂ ਸੀ, ਉਹ ਗਏ ਆ, ਗਏ ਨੇ ਭਰਾ ਸਾਡੇ। ਅਸੀਂ ਉਹਨਾਂ ਦੀ ਜਿੱਤ ਦੀ ਕਾਮਨਾ ਕਰਦੇ ਤੇ ਅਸੀਂ ਸੋਚਿਆ ਤਾਂ ਜੇ ਕੋਈ ਵਧੀਕੀ ਹੋਈ ਅਸੀਂ ਨਾਲ ਖੜਾਂਗੇ। ਕੁਝ ਕਾਰਨ ਨੇ ਜਿਨ੍ਹਾਂ ਕਰਕੇ ਏਕਤਾ ਨਹੀਂ ਹੋ ਸਕੀ। ਉਹਨਾਂ ਚੋਂ ਇੱਕ ਕਾਰਨ ਇਹ ਹੈ ਵੀ ਜਿਹੜੇ ਸਾਡੇ ਕਿਸਾਨ ਵੋਟਾਂ 'ਚ ਗਏ ਤੇ ਡੱਲੇਵਾਲ ਸਾਹਿਬ ਨੂੰ ਇਹ ਸ਼ਿਕਵਾ ਉਹਨਾਂ ਨਾਲ ਸ਼ਿਕਵਾ, ਉਹ ਵੋਟਾਂ 'ਚ ਗਏ। ਜਿਵੇਂ ਸਾਡੇ ਸੰਯੁਕਤ ਕਿਸਾਨ ਮੋਰਚੇ 'ਚ ਗੱਲ ਹੋਈ ਵੀ ਹੁਣ ਮਾਫੀਆਂ ਮੰਗਦੇ ਨੇ, ਹੁਣ ਨੱਕ ਥੋੜ੍ਹੀ ਰਗੜਾਉਣੇ ਨੇ ਯਾਰ, ਆ ਜਾਣ ਦੋ।
ਉਹ ਵੋਟਾਂ ਵਾਲੇ ਆ ਗਏ। ਇਸੇ ਸ਼ਿਕਵੇ ਕਾਰਨ ਡੱਲੇਵਾਲ ਸਾਹਿਬ ਥੋੜ੍ਹੀ ਜਿਹੀ ਅੜਵਾਈ ਕਰੀ ਬੈਠੇ ਨੇ। ਸਾਡਾ ਨਿੱਜੀ ਕੋਈ ਮਸਲਾ ਹੈ ਨਹੀਂ। ਅਸੀਂ ਸਾਡੀ ਜਥੇਬੰਦੀ ਪਹਿਲੇ ਦਿਨ ਤੋਂ ਮੋਰਚੇ ਦੇ ਨਾਲ ਆ। ਮੈਂ ਪਹਿਲੀਆਂ ਟਰਾਲੀਆਂ ਦੇ ਨਾਲ ਗਿਆ ਤਾਂ ਜੇ ਕੋਈ ਵਧੀਕੀ ਹੁੰਦੀ ਆ ਨਾਲ ਖੜੇ ਆ ਤੇ ਖੜਾਂਗੇ। ਛੇਤੀ ਹੀ ਸੰਯੁਕਤ ਕਿਸਾਨ ਮੋਰਚੇ 'ਚ ਵੀ ਇਹ ਵਿਸ਼ਾ ਸਾਡੀ ਜਥੇਬੰਦੀ ਵੱਲੋਂ ਲਵਾਇਆ ਜਾਏਗਾ ਵੀ ਕਿਵੇਂ ਉਹ ਪ੍ਰੋਗਰਾਮ ਦਾ ਆਪਾਂ ਸਹਿਯੋਗ ਕਰ ਸਕਦੇ ਹਾਂ, ਕਿਉਂਕਿ ਮੁੱਦੇ ਲੋਕਾਂ ਦੇ ਨੇ, ਮੁੱਦੇ ਸਾਂਝੇ ਨੇ। ਸਰਕਾਰ ਜ਼ਬਰ ਭਰਾ ਚੁੱਕੀ ਆ। ਅੱਥਰੂ ਗੈਸ ਦੇ ਗੋਲਿਆਂ ਤੱਕ ਦੀ ਗੱਲ ਨਹੀਂ ਹੈਗੀ, ਹੁਣ ਉਹ ਗੋਲੇ ਵੀ ਦਾਗੇ ਜਾ ਰਹੇ ਨੇ ਜਿਹੜੇ ਦਨਾਲੀ ਵਾਂਗ ਛਰਲੇ ਮਾਰਦੇ ਨੇ। ਪੱਕੀਆਂ ਗੋਲੀਆਂ ਵੀ ਨੌਜਵਾਨ, ਇੱਕ ਘਨੌਰ ਦਾ ਦੇ ਮਰਦਾਂ ਬੰਦਾ ਇੱਕ ਨੌਜਵਾਨ ਆ ਸਤਾਰਾਂ ਸਾਲ ਦਾ ਜਸਕਰਨ ਸਿੰਘ, ਉਹਦੀ ਸੱਜੀ ਬਾਂਹ ਦੇ ਵਿੱਚੋਂ ਪੱਕੀ ਗੋਲੀ ਕ੍ਰਾਸ ਹੋਈ ਹੋਈ ਆ। ਇੱਕ ਰਪਾਲਪੁਰ ਦਾ ਮੁੰਡਾ, ਉਹਦੀ ਅੱਖ ਨਿਕਲ ਗਈ। ਉਹ ਤੋਂ ਬਿਨਾਂ ਹੋਰ ਵੀ ਸਿੰਘ ਨੇ ਜਿਨ੍ਹਾਂ ਦੇ ਮੰਨ ਲਓ ਵੀ ਬਹੁਤ ਗੰਭੀਰ ਨੁਕਸਾਨ ਹੋਇਆ ਹੋਇਆ। ਇਹ ਨੁਕਸਾਨ ਝੱਲਣ ਯੋਗ ਨਹੀਂ ਹੈਗਾ। ਸਾਡੇ ਭਰਾਵਾਂ ਦਾ ਖੂਨ ਸਾਤੋਂ ਡੁੱਲਦਾ ਨਹੀਂ ਦੇਖਿਆ ਜਾਂਦਾ।
ਤੇ ਬਾਬਾ ਜੀ, ਮੈਂ ਪੁੱਛਣਾ ਚਾਹੁੰਦਾ ਜੀ, ਜਿਹੜੇ ਉੱਥੇ ਆਪਣੇ ਆਪਣੇ ਨੌਜਵਾਨ ਨੇ ਨਾ, ਆਪਣੇ ਨੌਜਵਾਨ ਨੇ ਫੱਟੜ ਹੋ ਰਹੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉਹਨਾਂ ਦਾ ਕਾਫੀ ਜ਼ਖਮ, ਬਹੁਤ ਗੰਭੀਰ ਜ਼ਖਮ ਹੋ ਰਹੇ ਨੇ, ਤੇ ਫਿਰ ਤੁਸੀਂ ਵੱਖ ਵੱਖ ਹੋ, ਫਿਰ ਕੋਈ ਦਰਦ ਨਹੀਂ ਹੁੰਦਾ ਵੀ ਉਹ ਵੀ ਤਾਂ ਆਪਣੇ ਤੁਹਾਡੇ ਆਪਣੇ ਭਰਾ ਨੇ?
ਵੀ ਦਰਦ ਹੁੰਦਾ ਹੈ ਕਿ ਇਹ ਤਾਂ ਕਿਹੜੀ ਗੱਲ ਹੈ ਵੀ ਨਾ ਦਰਦ ਹੁੰਦਾ ਹੋਵੇ। ਦਰਦ ਹੋਣ ਦੇ ਨਾਤੇ ਸੀ ਤਾਂ ਉਦੋਂ ਬਿਨਾਂ ਦਰਦ ਹੋਣ ਤੋਂ ਪਹਿਲਾਂ ਨਾਲ ਉਹਨਾਂ ਖੜਿਆ ਹੁੰਦੇ। ਉਹ ਤਾਂ ਹੁਣ ਜੋਸ਼ੀਲੇ ਮੁੰਡੇ ਨੇ, ਉਹਨਾਂ ਥੋੜੇ ਹੋਸ਼ ਤੇ ਵੀ ਕੰਮ ਲੈਣਾ ਚਾਹੀਦਾ। ਜੋ ਸਰਕਾਰ ਨਾਲ ਸਰਕਾਰ ਦੇ ਨਾਲ ਮੀਟਿੰਗ ਚੱਲਦੀ ਹੈ, ਅਸੀਂ ਆਪਣੇ ਮੋਰਚੇ 'ਚ ਬੈਠੇ ਹਾਂ, ਸੜਕ 'ਤੇ ਬੈਠੇ ਹਾਂ, ਪਰ ਮੁੰਡੇ ਸਮਝਾਏ ਵੀ ਸਮਝਦੇ ਨਹੀਂ ਇਹ ਗੱਲ ਨੂੰ। ਹੁਣ ਉਹ ਬੈਠੇ ਆ, ਅਸੀਂ ਤਾਂ ਬੈਠੇ ਹੀ ਆ, ਤਾਂ ਕੀ ਹੋ ਗਿਆ? ਉੱਥੇ ਕਿਹੜਾ ਸੀ ਪਹਿਲਾਂ ਦਿੱਲੀ ਬੈਠੇ ਤੇ ਜਦ ਵੀ ਅਗਲੇ ਬਾਰਡਰ ਤੇ ਬੈਠੇ ਨੇ, ਹੁਣ ਉਰਲੇ ਬਾਰਡਰ ਤੇ ਬੈਠੇ ਆ। ਪਰ ਮੁੰਡੇ ਥੋੜ੍ਹੇ ਜਿੱਦ ਕਰਦੇ ਨੇ, ਇਹ ਸੱਟਾਂ ਖਾ ਲੈਂਦੇ ਨੇ, ਇਹ ਕਹਿੰਦੇ ਬਸ ਦੀ ਗੱਲ ਨਹੀਂ, ਉੱਥੇ ਵੀ ਇਹ ਕੰਮ ਹੋਇਆ ਤਾਂ। ਵੈਸੇ ਅਸੀਂ ਅੰਦਰੋਂ ਨਾਲ ਆ ਹੁੰਦੇ, ਉਹ ਸਾਡੇ ਮੁੰਡੇ ਨੇ, ਇਹ ਕਿਹੜੀ ਗੱਲ ਆ ਵੀ ਅਸੀਂ ਸਾਨੂੰ ਦਰਦ ਨਹੀਂ ਹੈਗਾ, ਨਾਲ ਖੜੇ ਹੁੰਦੇ।
ਫਿਰ ਹੁਣ ਕਦੋਂ, ਜਦੋਂ ਤੁਸੀਂ ਕਦੋਂ ਜਾਣਾ ਦਿੱਲੀ ਨੂੰ ਕੂਚ ਕਰਨਾ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਕਦੋਂ ਕਾਲ ਹੋਊਗੀ ਵੀ ਰਲ ਕੇ ਧਰਨਾ ਇਕੱਠਾ ਲੜੂਗੇ?
ਦੇਖੋ ਕਾਕਾ ਜੀ, ਆਪ ਮੁਹਾਰੇ ਚੱਲਣਾ ਠੀਕ ਨਹੀਂ ਹੁੰਦਾ, ਚੱਲਣਾ ਲੜਨ ਦੀ ਮਰਜ਼ੀ ਨਾਲ ਹੁੰਦਾ। ਜਿੱਦਾਂ ਵੀ ਸੰਯੁਕਤ ਮੋਰਚੇ ਨੇ ਕਾਲ ਦੇ ਦੇਸ਼ ਦਾ ਆਪਾਂ ਕੱਪੜੇ ਤਾਂ ਪਾਏ ਖੜੇ ਨੇ, ਇਹ 'ਚ ਕਿਹੜੀ ਗੱਲ ਹੈ, ਆਪਾਂ ਤਿਆਰ ਖੜੇ ਹਾਂ।
ਕਦੋਂ? ਮਤਲਬ ਉਹਨਾਂ ਵਿੱਚ ਹੀ ਉਹਨਾਂ ਦੇ ਵਿੱਚ ਥੋੜ੍ਹੇ ਬਖਰੇਵੇਂ ਨੇ, ਮਤਲਬ ਡੱਲੇਵਾਲ ਸਾਹਿਬ ਤੇ ਰਾਜੇਆਣਾ ਦੇ ਵਿੱਚ ਨਾ, ਰਾਜੇਵਾਲ ਦੇ ਉਹਨਾਂ ਦੇ ਵਿੱਚ ਬਖਰੇਵੇਂ ਹੋ ਸਕਦੇ ਨੇ।
ਉਹ ਚਲੋ ਕੋਈ ਖਾਸ ਖਬਰ ਕੇ ਵੀ ਆਪਾਂ ਕਹਿ ਨਹੀਂ ਸਕਦੇ, ਸਾਡੀ ਮੰਗ ਇੱਕ ਆ, ਉਹ ਆਪਣੇ ਢੰਗ ਨਾਲ ਲੜਦਾ ਸੀ, ਆਪਣੇ ਢੰਗ ਨਾਲ ਲੜਦਾ।
ਉਹ
ਨਹੀਂ ਨਹੀਂ, ਬਸ ਗੁੱਸਾ ਉਹਦਾ ਇਹੀ ਹੈ ਵੀ ਵੋਟਾਂ 'ਚ ਖੜ ਗਏ, ਹੋਰ ਤਾਂ ਕੋਈ ਗੱਲ ਨਹੀਂ ਹੈ।
ਗੁੱਸੇ ਤਾਂ ਨੇ ਵੀ ਵੋਟਾਂ ਵਿੱਚ ਖੜ ਗਏ ਸੀ, ਤਾਂ ਕਰਕੇ ਗੁੱਸੇ ਨੇ।
ਹੋਰ ਅਸੀਂ ਕੀ ਮੰਨਣਾ ਤਾਂ ਇਹ ਗੁੱਸੇ ਵੋਟਾਂ ਕਿ ਨਹੀਂ ਖੜ ਗਏ, ਇਹ ਵੀ ਗਲਤੀ ਕਰ ਗਏ। ਉਹਨੂੰ ਥੋੜ੍ਹਾ ਇਹ ਸਮਝਿਆ ਕਿ ਗਲਤੀ ਮੰਨ ਕੇ ਅਗਲਾ ਆ ਗਿਆ ਤਾਂ ਸਾਨੂੰ ਇਕੱਠੇ ਹੋ ਕੇ ਚੱਲ ਪੈਣਾ ਚਾਹੀਦਾ। ਤੇ ਪਰ ਤਾਂ ਵੀ ਜੋ ਅੱਡ ਪਾ ਗਿਆ, ਅਸੀਂ ਅੱਡ ਪਾ ਕੇ, ਲੜਾਈ ਤਾਂ ਅਸੀਂ ਉਹੀ ਆ ਨਾ, ਸਾਡਾ ਮੋਰਚਾ ਉਹੀ ਹੈ, ਲੜਾਈ ਉਸੇ ਦੁਸ਼ਮਣ ਨਾਲ ਹੈ। ਇਹ ਕੋਈ ਗੱਲ ਨਹੀਂ ਵੀ ਅਸੀਂ ਵੱਖਰੇ ਹਾਂ, ਤਾਂ ਸਾਡੀ ਮੁੰਡੇ ਸਾਡੇ ਦਰਦ ਪੂਰਾ ਹੈ ਜਾਂ ਹੁੰਦਾ, ਸਾਡੇ ਮੁੰਡੇ ਸਾਡੇ ਵਿੱਚੋਂ ਹੀ ਗਏ ਨੇ, ਇਹ ਕੀ ਗੱਲ ਹੈ।
ਹੋਰ ਜਾਂਦੇ ਸਰਕਾਰ ਜਾਂਦੇ ਜਾਂਦੇ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਗ ਰਹੇ, ਸਾਡੀ ਆਪਣੇ ਹੱਕ ਮੰਗ ਰਹੇ ਹਾਂ। ਹੱਕ ਸਰਕਾਰ ਨੂੰ ਦੇਣੇ ਚਾਹੀਦੇ ਨੇ, ਇਹ ਕੋਈ ਗੱਲ ਵੀ ਨਾ ਦੇਣੇ, ਉਹ ਖੂਨ ਖਰਾਬਾ ਕਰਕੇ ਦਿੱਤੇ, ਉਹ ਕਿਹੜੇ ਦੇਣ ਹੋਇਆ ਫਿਰ? ਕਿਹੜੀ ਸਰਕਾਰ ਹੋਈ ਫਿਰ ਇਹ?
ਵੀ ਸਾਨੂੰ ਲੁੱਟ ਕੇ ਕਿਸੇ ਦਾ ਘਰ ਪੂਰਾ ਕਰਦੀ ਹੈ। ਇਹ ਤਾਂ ਕੋਈ ਇਨਸਾਨੀਅਤ ਨਾ ਨਾ ਹੋਈ। ਉਹਨੂੰ ਆਪਣਾ ਹੱਕ ਪਛਾਣਨਾ ਚਾਹੀਦਾ, ਆਪਣੀ ਇਨਸਾਨੀਅਤ ਪਛਾਣਨੀ ਚਾਹੀਦੀ ਹੈ। ਸਾਨੂੰ ਲੋਕਾਂ ਦੇ ਹੱਕ, ਮਜ਼ਦੂਰ ਹੈ ਚਾਹੇ ਮੁਲਾਜ਼ਮ ਹੈ, ਕੋਈ ਵੀ ਹੈ, ਚਾਹੇ ਕੋਈ ਪੈਂਚਰ ਹੈ, ਡਰਾਈਵਰ ਨੇ, ਇਹਨਾਂ ਨੂੰ ਸੋਚ ਕੇ ਆਪਣੀ ਜ਼ਿੰਦਗੀ ਯਾਰ ਉਹਨੂੰ ਆਪਣਾ ਇੱਕ ਮੌਕਾ ਮਿਲਿਆ ਜ਼ਿ- ਜ਼ਿੰਦਗੀ ਦੇ ਵਿੱਚ ਵੀ ਦੇਸ਼ ਨੂੰ ਚਲਾਉਣਾ, ਇੱਕ ਲੜਨ ਨੂੰ ਪਰ- ਪਰਿਵਾਰ ਚਲਾਉਣ ਦਾ ਮੌਕਾ ਮਿਲ ਜਾਂਦਾ। ਇਹ ਜਿਹੜੀ ਜ਼ਿੰਦਗੀ ਹੈ, ਇਹ ਨਾ ਤਾਂ ਸਿਫਾਰਸ਼ ਨਾਲ ਮਿਲਦੀ ਹੈ, ਨਾ ਹੀ ਕਿਸੇ ਰਿਸ਼ਵਤ ਨਾਲ ਮਿਲਦੀ ਹੈ, ਨਾ ਕੋਈ ਲਾਲਚ ਨਾਲ ਮਿਲਦੀ ਹੈ। ਜੇ ਅਸੀਂ ਪਿੱਛੇ ਕੋਈ ਬੀਜਿਆ ਤਾਂ ਉਹ ਉਹ ਵੱਢ ਰਹੇ ਹਾਂ। ਮੋਦੀ ਨੂੰ ਸ਼ਰਮ ਚਾਹੀਦੀ ਹੈ, ਉਹ ਬੇਸ਼ਰਮ ਹੈ ਇਸ ਗੱਲ ਪਰ ਉਹਨੂੰ ਇਨਸਾਨੀਅਤ ਦਾ ਹੀ ਪਤਾ ਨਹੀਂ ਉਹ ਕਿਹੜੇ ਰਾਹ ਪਿਆ ਫਿਰਦਾ। ਫਿਰ ਕੋਈ ਗੱਲ ਨਹੀਂ, ਦੋ ਹਫ਼ਤੇ ਆਪਾਂ ਮੈਦਾਨ ਚ ਆਏਗਾ, ਫਿਰ ਦੇਖਾਂਗੇ ਜਿਵੇਂ ਇਹ 'ਚ ਕਿਹੜੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਨਾਲ ਮੌਜੂਦ ਸੀਗੇ ਸੰਯੁ- ਸੰਯੁਕਤ ਕਿਸਾਨ ਮੋਰਚੇ ਦੇ ਅ, ਕਿਸਾਨ ਆਗੂ, ਤੇ ਇਹ ਕਾਲ ਦਿੱਤੀ ਗਈ ਹੈ ਜਿਹੜੀ ਸੋਲਾਂ ਫਰਵਰੀ ਦੀ ਭਾਰਤ ਬੰਦ ਦੀ, ਇਹ ਅਲੱਗ ਕਾਲ ਹੈ ਜਿਹੜੀ ਡੱਲੇਵਾਲ ਸਾਹਿਬ ਨੇ, ਜਿਹੜੇ ਸਰਵਣ ਸਿੰਘ ਪੰਧੇਰ ਨੇ, ਉਹਨਾਂ ਤੋਂ ਅਲੱਗ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਾਲ ਦਿੱਤੀ ਗਈ ਹੈ, ਇਹ ਅਲੱਗ ਵਖਰੇਵੇਂ ਹੋ ਸਕਦੇ ਨੇ ਕਹਿੰਦੇ, ਪਰ ਅਸੀਂ ਇਕੱਠੇ ਆ। ਜਿਵੇਂ ਭਰਾਵਾਂ ਵਿੱਚ ਵਖਰੇਵੇਂ ਹੁੰਦੇ ਨੇ, ਪਰ ਕਦੇ ਅਠਾਰਾਂ ਨੂੰ ਕਹਿੰਦੇ ਮੀਟਿੰਗ ਹੋਣੀ ਹੈ ਤੇ ਉਸ ਤੋਂ ਬਾਅਦ ਇਕ- ਇਕੱਠੇ ਹੁੰਨੇ ਆ ਤੇ ਅਸੀਂ ਵੀ ਦਿੱਲੀ ਕੂਚ ਕਰਾਂਗੇ ਜਦੋਂ ਸਾਡੇ ਕਿਸਾਨ ਆਗੂ ਦੀ ਕਾਲ ਆਉਂਦੀ ਆ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਉਂਦੀ ਹੈ, ਤੇ ਅਸੀਂ ਰਲ ਕੇ ਚੱਲਾਂਗੇ, ਉਹਨਾਂ- ਉਹਨਾਂ ਦੇ ਹੁਕਮ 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 ਨਾਲ ਹੀ ਚੱਲਾਂਗੇ, ਦਿੱਲੀ ਨੂੰ ਕੂਚ ਕਰਾਂਗੇ। ਤੇ ਮੈਂ ਤੁਹਾਡਾ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਜੀਵਨ ਸਿੰਘ, ਧੰਨਵਾਦ।
ਮੈਂ ਵੀ ਬੇਨਤੀ ਕਰਦਾ ਕਿਸਾਨਾਂ ਨੂੰ, ਕੋਈ ਜਥੇਬੰਦੀ ਤੁਹਾਨੂੰ ਟੀਕਦੀ ਰੋਕਦੀ ਨਹੀਂ ਹੈਗੀ ਉੱਥੇ ਜਾਣ ਵਾਸਤੇ। ਤੁਸੀਂ ਆਪਣੇ ਲੈਵਲ ਤੇ ਜਾਓ, ਕਿਸੇ ਜਥੇਬੰਦੀ ਨਾਲ ਨਾ ਬੇਸ਼ੱਕ ਜਾਓ। ਜੇ ਤੁਹਾਡੀ ਜੇ ਕਿਸਾਨੀ ਆ ਤਾਂ ਆਪਣੇ ਲੈਵਲ ਤੇ ਜਾਓ। ਤੁਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਕਾਹਨੂੰ ਉਡੀਕਦੇ ਹੋ? ਲੀਡਰ ਆਪ ਹੀ ਆ ਜਾਣਗੇ। ਜੇ ਤੁਹਾਡੇ 'ਚ ਇੰਨਾ ਜ਼ਿਆਦਾ ਹੈਗਾ ਨਾ ਹੌਸਲਾ ਵੀ ਚਲੋ ਉੱਥੇ ਸਾਰੇ। ਉਰੇ ਬੈਠ ਕੇ, ਉਰੇ ਤਾਂ ਪੂਰੇ ਹੁੰਦੇ ਨਹੀਂ, ਤੁਸੀਂ ਉੱਥੇ ਕਿਤੇ ਗਏ ਆਉਂਗੇ ਨਹੀਂ। ਉਰੇ ਦੱਸੋ ਤੁਸੀਂ ਕਿਹੜੇ ਪਿੰਡ ਤੋਂ ਦਸ ਬੰਦੇ ਹੈਗੇ? ਤੁਸੀਂ ਜਾਓ ਉੱਥੇ, ਤੁਹਾਨੂੰ ਰੋਕਦਾ ਕੌਣ ਆ? ਮੈਨੂੰ ਇੱਕ ਤਾਂ ਦੱਸੋ। ਜਾਓ।